ਭਾਰਤੀ ਜਨਤਾ ਪਾਰਟੀ ਵੱਲੋਂ ਪਿੰਡਾਂ ਅੰਦਰ ਲੋਕਾਂ ਦੀਆਂ ਸਹੂਲਤਾਂ ਲਈ ਲਗਾਏ ਜਾ ਰਹੇ ਲੋਕ ਸੁਵਿਧਾ ਕੈਂਪਾਂ ਨੂੰ ਸੂਬੇ ਦੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਬਰੀ ਬੰਦ ਕਰਵਾਉਣ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਸੂਬੇਦਾਰ ਭੋਲਾ ਸਿੰਘ ਹਸਨਪੁਰ, ਸਾਬਕਾ ਜ਼ਿਲ੍ਹਾ ਪ੍ਰਧਾਨ ਰਕੇਸ਼ ਕੁਮਾਰ ਜੈਨ, ਸਾਬਕਾ ਮੀਤ ਪ੍ਰਧਾਨ ਕਾਕਾ ਅਮਰਿੰਦਰ ਸਿੰਘ ਦਾਤੇਵਾਸ, ਮੰਡਲ ਪ੍ਰਧਾਨ ਕੁਸਦੀਪ ਸ਼ਰਮਾ ਦੀ ਅਗਵਾਈ ਹੇਠ ਬੁਢਲਾਡਾ ਸ਼ਹਿਰ ਵਿੱਚ ਰੋਸ ਮਾਰਚ ਕੱਢਣ ਤੋਂ ਬਾਅਦ ਪੰਜਾਬ ਸਰਕਾਰ ਦੀ ਅਰਥੀ ਸਾੜੀ ਗਈ। ਇਸ ਮੌਕੇ ਭਾਜਪਾ ਆਗੂਆਂ ਵੱਲੋਂ ਪੰਜਾਬ ਸਰਕਾਰ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ।
ਦੀ ਸਰਕਾਰ ਮੁਰਦਾਬਾਦ! ਦਿੱਲੀ ਦੇ ਠੱਗਾਂ ਦੀ ਸਰਕਾਰ ਮੁਰਦਾਬਾਦ! ਦਿੱਲੀ ਦੇ ਠੱਗਾਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ!
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭੁੱਚੜ ਸਰਕਾਰ ਮੁਰਦਾਬਾਦ! ਭੁੱਚੜ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ!
ਲੋਟੂ ਸਰਕਾਰ ਮੁਰਦਾਬਾਦ!
ਮੁਰਦਾਬਾਦ! ਦੇਖੋ ਜੀ, ਜਿਵੇਂ ਡੇਢ ਦੋ ਮਹੀਨਿਆਂ ਚੋਂ ਅਸੀਂ ਲਗਾਤਾਰ ਆਪਣੇ ਹਲਕੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਹੀ ਸਾਡੇ ਕੈਂਪ ਚੱਲ ਰਹੇ ਨੇ। ਜੋ ਹਾਈ ਕਮਾਂਡ ਵੱਲੋਂ ਸਾਨੂੰ ਹੁਕਮ ਸੀ ਕਿ ਵੀ ਜਿੰਨੀਆਂ ਵੀ ਸਕੀਮਾਂ ਸੈਂਟਰ ਸਰਕਾਰ ਦੀਆਂ, ਅਸੀਂ ਜਿਹੜਾ ਮੀਡੀਅਮ ਵਰਗ ਹੈ ਜਾਂ ਜਿਹਦੇ ਵੀ ਮਤਲਬ ਕਿ ਜੋ ਉਹਨਾਂ ਦਾ ਲਾਹਾ ਲੈ ਸਕਦਾ, ਸਾਰਿਆਂ ਨੂੰ ਅਸੀਂ ਸਹੂਲਤਾਂ ਦੇ ਰਹੇ ਸੀਗੇ। ਅਚਾਨਕ ਕੱਲ੍ਹ ਪਤਾ ਨਹੀਂ ਕੀ ਹੋਇਆ, ਸਰਕਾਰ ਨੇ ਕਿਸ ਤਰ੍ਹਾਂ ਦੇ ਆਰਡਰ ਕਰੇ। ਅਸੀਂ ਕੈਂਪ ਸ਼ੁਰੂ ਕਰੇ ਨੂੰ 10-20 ਮਿੰਟ ਹੀ ਹੋਏ ਸੀਗੇ ਕਿ ਫੋਰਸ ਪਹੁੰਚ ਗਈ। ਫੋਰਸ ਵੀ ਇਸ ਤਰ੍ਹਾਂ ਪਹੁੰਚੀ ਜਿਵੇਂ ਅਸੀਂ ਕੋਈ ਬਹੁਤ ਵੱਡਾ ਅਪਰਾਧ ਕਰ ਰਹੇ ਹਾਂ ਜਾਂ ਅਸੀਂ ਕਿਸੇ ਨਾਲ ਕੋਈ ਫਰਾਡ ਕਰ ਰਹੇ ਹਾਂ, ਜਦੋਂ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਸੀ। ਫ੍ਰੀ ਆਫ ਕਾਸਟ ਜਿਹੜੇ ਬਿਲਕੁਲ ਜਾਇਜ਼ ਸੀਗੇ, ਅਸੀਂ ਉਹ ਕਾਰਡ ਬਣਾ ਰਹੇ ਸੀ ਲੋਕਾਂ ਦੇ, ਲੋਕ ਖੁਸ਼ ਸੀਗੇ, ਕੰਮ ਕਰਵਾ ਰਹੇ ਸੀਗੇ। ਮਤਲਬ ਕਹਿਣ ਦਾ ਭਾਵ ਇਹ ਆ ਵੀ ਸਰਕਾਰ ਨੇ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਤਾ ਉੱਥੇ, ਸਾਨੂੰ ਚੱਕ ਕੇ ਇਹਨਾਂ ਨੇ ਜ਼ਬਰਦਸਤੀ, ਹਾਲਾਂਕਿ ਮੇਰੀ ਐਸਐਚਓ ਸਾਹਿਬ ਨਾਲ ਵੀ ਜਦੋਂ ਸਾਡੇ ਲੈਪਟਾਪ ਚੱਕੇ ਗਏ, ਮੈਂ ਰੋਕਿਆ ਵੀ ਤੂੰ ਲੈਪਟਾਪ ਨਾ ਚੱਕੋ, ਜੇ ਤੁਸੀਂ ਬੰਦ ਕਰਨਾ ਸਾਡੀ ਹਾਈ ਕਮਾਂਡ ਨਾਲ ਗੱਲ ਕਰੋ ਤੇ ਅਸੀਂ ਇਹ ਜਿਹੜੇ ਕੈਂਪ ਨੇ ਅਸੀਂ ਬੰਦ ਕਰ ਦਾਂਗੇ। ਪਰ ਉਹਨੇ ਧੱਕੇ ਨਾਲ ਚੱਕ ਕੇ ਸਾਨੂੰ ਪੂਰਾ ਘੁਮਾ ਕੇ ਬੁਢਲਾਡੇ ਸਾਨੂੰ ਉਹਨਾਂ ਨੇ ਬੋਹਾ ਥਾਣੇ ਦੇ ਵਿੱਚ ਛੁਪਾ ਕੇ ਰੱਖਿਆ, ਸ਼ਾਮ ਨੂੰ 6 ਵਜੇ ਸਾਨੂੰ ਛੱਡਿਆ। ਕਹਿਣ ਦਾ ਭਾਵ ਵੀ ਸਰਕਾਰ ਅੱਜ ਬੁਖਲਾ ਗਈ ਹੈ, ਸਰਕਾਰ ਇਹੋ ਜਿਹੀਆਂ ਹਰਕਤਾਂ ਤੇ ਆ ਗਈ ਹੈ। ਇੱਥੋਂ ਇਹ ਸਿੱਧ ਹੁੰਦਾ 17 ਤਰੀਕ ਦੀ ਜਿਹੜੀ ਰਾਜਪੁਰੇ ਰੈਲੀ ਸੀ, ਉਹ ਰੈਲੀ ਤੋਂ ਬਾਅਦ ਸਰਕਾਰ ਬਿਲਕੁਲ, ਭਗਵੰਤ ਮਾਨ ਤਾਂ ਤੁਹਾਨੂੰ ਪਤਾ ਪਹਿਲੇ ਹੀ ਸਾਮ ਵਾਲਾ ਹੈ, ਉਹ ਇਸ ਤਰ੍ਹਾਂ ਹਿੱਲ ਚੁੱਕਿਆ, ਇਸ ਤਰ੍ਹਾਂ ਦੇ ਆਰਡਰ ਦੇ ਰਹੇ ਨੇ ਉਹ ਕਿ ਸਰਕਾਰ ਜਿਹੜਾ ਪੰਜਾਬ ਦਾ ਮਾਹੌਲ ਵੀ ਖਰਾਬ ਕਰ ਰਹੀ ਹੈ। ਜਿਹੜੇ ਸਾਡੇ ਲੋਕਾਂ ਨੂੰ ਸਹੂਲਤਾਂ ਮਿਲਣੀਆਂ ਸੀ, ਉਹਨਾਂ ਲੋਕਾਂ ਦੀਆਂ ਸਹੂਲਤਾਂ ਖੋਹ ਰਹੀ ਹੈ, ਉਹਨਾਂ ਨੂੰ ਵਾਂਝਾ ਕਰ ਰਹੀ ਹੈ। ਅਸੀਂ ਇਸ ਪੱਖੋਂ ਜਿਹੜਾ ਕੱਲ੍ਹ ਸਾਡੇ ਨਾਲ ਇਹਨਾਂ ਨੇ ਇਸ ਤਰ੍ਹਾਂ ਦਾ ਉਹ ਕੀਤਾ, ਦੁਰਭਾਗਾ ਉਹ ਕੀਤਾ ਹੈ, ਅਸੀਂ ਇਹਦੇ ਵਿਰੋਧ ਦੇ ਵਿੱਚ ਅੱਜ ਪੁਤਲਾ ਵੀ ਫੂਕਿਆ। ਅਸੀਂ ਲਗਾਤਾਰ ਸਾਡੇ ਹਾਈ ਕਮਾਂਡ ਤੋਂ ਹੁਕਮ ਵੀ ਨੇ, ਮੀਟਿੰਗਾਂ ਵੀ ਚੱਲ ਰਹੀਆਂ ਨੇ, ਅਸੀਂ ਜਿਹੜੇ ਕੈਂਪ ਨੇ ਦੁਬਾਰਾ ਸ਼ੁਰੂ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਠੋਕ ਕੇ ਕਹਿੰਦੇ ਹਾਂ ਵੀ ਜੇ ਤੁਹਾਡੇ 'ਚ ਹਿੰਮਤ ਹੋਊਗੀ, ਸਾਡੇ ਕੈਂਪ ਰੋਕ ਲਏ, ਅਸੀਂ ਕੈਂਪ ਦੁਬਾਰਾ ਵੀ ਚਾਲੂ ਕਰਾਂਗੇ। ਜਿਹੜੀਆਂ ਸਹੂਲਤਾਂ ਸੈਂਟਰ ਸਰਕਾਰ ਦੀਆਂ ਨੇ, ਅਸੀਂ ਗਰੀਬਾਂ ਤੱਕ, ਮੀਡੀਅਮ ਵਰਗ ਦੇ ਲੋਕਾਂ ਤੱਕ ਪਹੁੰਚਾ ਕੇ ਰਹਾਂਗੇ। ਜੈ ਭਾਰਤ, ਜੈ ਹਿੰਦ, ਬੀਜੇਪੀ।
ਦੇਖੋ, ਪੰਜਾਬ ਸਰਕਾਰ ਨੂੰ 3.5 ਸਾਲ ਹੋ ਗਏ ਆਈ ਨੂੰ, ਇਹ ਇਕੱਲੀ ਚੁਟਕਲਿਆਂ ਦੀ ਸਰਕਾਰ ਸੀ। ਜਦੋਂ ਸਾਡੇ ਕੋਲੇ, ਬੀਜੇਪੀ ਦੀ ਹਾਈ ਕਮਾਂਡ ਕੋਲੇ ਲੋਕਾਂ ਦੀਆਂ, ਗਰੀਬਾਂ ਦੀਆਂ ਇਹ ਗੱਲਾਂ ਪਹੁੰਚੀਆਂ ਵੀ ਜੀ ਸਾਨੂੰ ਜਿਹੜੀਆਂ ਸੈਂਟਰ ਕੰਨੀਓਂ ਦਿੱਤੀਆਂ ਹੋਈਆਂ ਸਕੀਮਾਂ ਨੇ, ਉਹਨੇ ਨਾ ਕਾਰਡ ਬਣਾਉਂਦੇ ਨੇ, ਸੁਵਿਧਾ ਸੈਂਟਰ ਪਏ ਪੁਰਾਣੀਆਂ ਸਰਕਾਰਾਂ ਦੇ ਇਹਨਾਂ ਨੇ ਚੱਕ ਤੇ, ਜਿਵੇਂ ਕਿ 5-5, 20-20 ਪਿੰਡਾਂ ਵਿੱਚ ਇੱਕ ਸੁਵਿਧਾ ਸੈਂਟਰ ਹੈ। ਬੀਜੇਪੀ ਦੀ ਸਰਕਾਰ ਨੇ ਇਹ ਗੱਲ ਸੋਚੀ ਵੀ ਕਿਉਂ ਨਾ ਗਰੀਬ ਜਿਹੜੇ ਜੱਟ, ਜਿਹੜੇ ਇਹ ਨੌ ਸਕੀਮਾਂ ਵਾਲੇ ਵਿਚਾਰੇ ਵਿਧਵਾ ਨੇ, ਪੈਨਸ਼ਨ ਵਾਲੀਆਂ ਨੇ, ਕੋਈ ਹੈਂਡੀਕੈਪਟ ਹੈ, ਉਹਨਾਂ ਦੇ ਅਸੀਂ ਕੈਂਪ ਲਾ ਕੇ ਉਹਨਾਂ ਨੂੰ ਕਾਰਡ ਉਹਨਾਂ ਦੇ ਘਰੋਂ ਘਰੀ ਬਣਾ ਕੇ ਦੇ ਦਈਏ। ਇਹਦੇ ਕੈਂਪ ਚੱਲਦੇ ਨੂੰ 3 ਮਹੀਨੇ ਹੋ ਗਏ। ਜਦੋਂ ਇਹਨਾਂ ਨੇ ਬੀਜੇਪੀ ਦੀ ਚੜ੍ਹਾਈ ਦੇਖੀ ਵੀ ਇਸ ਗੱਲ 'ਚ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਜਿੰਨੀਆਂ ਸਕੀਮਾਂ ਆਟਾ ਦਾਲ ਤੋਂ ਲੈ ਕੇ, ਸੂਰਿਆ ਤੋਂ ਲੈ ਕੇ, ਆਯੁਸ਼ਮਾਨ ਕਾਰਡ ਤੋਂ ਲੈ ਕੇ, ਇਹ ਸਾਰੀਆਂ ਸੈਂਟਰ ਸਰਕਾਰ ਦੀਆਂ ਨੇ। ਇਹਨਾਂ ਨੂੰ ਇਹ ਨਮੋਸ਼ੀ ਆਈ ਵੀ ਆਪਾਂ ਤਾਂ ਕੋਈ ਡੱਕਾ ਤੋੜਦੇ ਨਹੀਂ, ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਜਦ ਕਿ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਪਤਾ ਹੈ, ਪਿਛਲੇ 3 ਸਾਲਾਂ ਤੋਂ ਪੰਜਾਬ ਸਰਕਾਰ ਕੰਨੀਓਂ ਕਣਕ ਵੀ ਨਹੀਂ ਡਿਪੂਆਂ 'ਚ ਆ ਰਹੀ, ਉਹ ਸੈਂਟਰ ਸਰਕਾਰ ਦੀ ਹੈ। ਜੋ ਤੁਸੀਂ ਜਾਓਗੇ ਪਤਾ ਲੱਗੂ। ਇਹ ਪਤਾ ਲੱਗਣ ਤੋਂ ਬਾਵਜੂਦ ਪਰਸੋਂ ਕੁਝ ਕੁ ਥਾਂ ਤੇ ਕੱਲ੍ਹ ਇਹਨਾਂ ਨੇ ਜਿਹੜੇ ਸਾਡੇ ਕੈਂਪ ਲਾਉਣ ਵਾਲੇ, ਜਿਵੇਂ ਇੱਥੇ ਸਾਡੇ ਜ਼ਿਲ੍ਹੇ ਦੋ ਕੈਂਪ ਲੱਗੇ ਸੀਗੇ, ਜਿਹੜੇ ਬੀਰੋਕੇ ਕੈਂਪ ਨੂੰ ਆਪਣਾ ਭੋਲਾ ਸਿੰਘ ਲੀਡ ਕਰ ਰਹੇ ਸੀਗੇ ਬਤੌਰ ਵਿਧਾਨ ਸਭਾ ਇੰਚਾਰਜ, ਕਿਉਂਕਿ ਵਿਧਾਨ ਸਭਾ ਦੇ ਜਿੰਨੇ ਕੈਂਪ ਨੇ ਉਹ ਇਹਨਾਂ ਦੇ ਅੰਡਰ ਲੱਗਣੇ ਨੇ। ਤੇ ਮੰਡਲ ਸੀ, ਮੰਡਲ ਪ੍ਰਧਾਨ ਸੀ ਉੱਥੇ ਮੰਗੂ ਜੀ, ਇਹਨਾਂ ਦੀ ਦੂਜੀ ਜ਼ਿੰਮੇਵਾਰੀ ਬਣਦੀ ਸੀ। ਉੱਥੇ ਸਾਡੇ ਇਹਨਾਂ ਦੋਨੇ ਕਾਰਕੁਨਾਂ ਸਮੇਤ ਉਹ ਬੱਚੇ ਜਿਹੜੇ ਕਿ I card ਬਣਾ ਰਹੇ ਸੀ, ਉਹ 'ਚ ਇੱਕ 20 ਕੁ ਸਾਲ ਦੀ ਬੇਟੀ ਵੀ ਸੀ। ਇਹਨਾਂ ਨੇ ਕੋਈ ਸ਼ਰਮ ਨਹੀਂ ਮੰਨੀ, ਉਹ ਬੱਚੀ ਸਮੇਤ ਚੱਕ ਕੇ ਸਾਰਾ ਦਿਨ ਇਹਨਾਂ ਨੂੰ ਪਤਾ ਨਹੀਂ ਕਿੱਥੇ ਰੱਖਿਆ। ਮੈਂ ਇਹਨਾਂ ਦਾ ਪਿੱਛਾ ਕਰਿਆ, ਮੈਨੂੰ ਕਹਿੰਦੇ ਜੀ ਸਦਰ ਗਏ ਆ, ਮੈਂ ਸਦਰ ਗਏ। ਅਸੀਂ ਸਾਰੀ ਬੀਜੇਪੀ ਦੀ ਟੀਮ ਉਦੋਂ ਮੁੜ ਕੇ ਬਰੇਟੇ ਗਈ, ਬਰੇਟੇ ਕਹਿੰਦੇ ਕੁਲਰੀਆਂ ਗਏ, ਕੁਲਰੀਆਂ ਗਏ, ਕੁਲਰੀਓਂ ਭੱਜ ਗਏ, ਕੁਲਰੀਓਂ ਭੱਜ ਕੇ ਅਣਪਛਾਤੀ ਥਾਂ ਤੇ ਲੈ ਕੇ ਗਏ। ਸਾਡੀ ਗੱਡੀ 'ਚ ਗੱਡੀ ਵੱਜੀ, ਗੱਡੀ ਵੱਜਣ ਤੋਂ ਬਾਅਦ ਅਸੀਂ ਗਾਂਹ ਨਹੀਂ ਜਾ ਸਕੇ ਤੇ ਉਹਦੇ ਪਿੱਛੇ ਪੈਰਵਾਈ ਨਹੀਂ ਕਰੀ। ਸ਼ਾਮ ਨੂੰ ਜਾ ਕੇ ਸਾਡੇ ਕੋਲ ਇਨਫੋਰਮੇਸ਼ਨ ਹੋਈ, ਅਸੀਂ ਪੁੱਛਿਆ ਵੀ ਸਾਡੇ ਬੰਦੇ ਕਿੱਥੇ ਨੇ, ਸਾਰੇ ਪੰਜਾਬ 'ਚ ਬੰਦੇ ਛੱਡਤੇ, ਵੀ ਜੇ 15 ਮਿੰਟਾਂ 'ਚ ਸਾਡੇ ਬੰਦੇ ਰਿਲੀਜ਼ ਨਾ ਕਰੇ, ਅਸੀਂ ਥਾਣੇ ਮੂਹਰੇ ਧਰਨਾ ਦੇਵਾਂਗੇ, ਕਿਉਂਕਿ ਇਹ 'ਚ ਇੱਕ ਲਗਭਗ ਇੱਕ ਛੋਟੀ ਉਮਰ ਦੀ 18-20 ਸਾਲ ਦੀ ਬੇਟੀ ਵੀ ਸੀ, ਜਿਹਦੇ ਮਾਪੇ ਪਰੇਸ਼ਾਨ ਸੀ, ਆਪ ਪਰੇਸ਼ਾਨ ਸੀ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਛੁਡਾ ਕੇ ਲਿਆਏ। ਇਸ ਗੱਲ ਅਸੀਂ ਬੁੱਚੜ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਜਾਂ ਤਾਂ ਤੁਸੀਂ ਖੁੱਲ੍ਹ ਕੇ ਇਹ ਗੱਲ ਕਹੋ ਵੀ ਭਾਈ ਅਸੀਂ ਪੰਜਾਬ ਸਰਕਾਰ ਦੇ ਨਾਗਰਿਕਾਂ ਦੇ ਖਿਲਾਫ ਆ, ਸਹੂਲਤਾਂ ਦੇਣ ਦੇ ਖਿਲਾਫ ਆ, ਤੇ ਇਸ ਗੱਲ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕਰੂ। ਬੀਜੇਪੀ ਇਹਨਾਂ ਦਾ ਸ਼ਾਮ ਦਾਮ ਦੰਡ ਭੇਦ ਜਿਹੜਾ ਸਿਸੋਦੀਆ ਕਹਿੰਦਾ ਸੀ ਕਦੇ ਬਰਦਾਸ਼ਤ ਨਹੀਂ ਕਰੂਗੀ। ਅਸੀਂ ਇਹਨਾਂ ਨੂੰ ਸਮਾਰ ਕੇ ਟੱਕਰਾਂਗੇ। ਇਸ ਗੱਲ ਲਈ ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਦੇਖੋ, ਜਿਹੜਾ ਕੰਮ ਸਰਕਾਰਾਂ ਦਾ ਹੁੰਦਾ ਹੈ, 3.5 ਸਾਲ ਹੋ ਗਏ ਪੰਜਾਬ ਦੇ ਵਿੱਚ ਆਪ ਪਾਰਟੀ ਸਰਕਾਰ ਬਣੀ ਨੂੰ, ਉਹ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਜੋ ਬੈਨੀਫਿਟ ਦੇਣੇ ਸੀ, ਲੋਕਾਂ ਦੇ ਵਿੱਚ ਜਾਣਾ ਸੀ, ਉਹਨਾਂ ਨੇ ਕੁਝ ਨਹੀਂ ਦਿੱਤਾ ਹੈਗਾ। ਸੈਂਟਰ ਸਰਕਾਰ ਦੀਆਂ ਲਗਭਗ 250 ਦੇ ਕਰੀਬ ਸਕੀਮਾਂ ਨੇ ਜੋ ਆਮ ਲੋਕਾਂ ਵਾਸਤੇ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਚਲਾਈਆਂ ਗਈਆਂ ਨੇ। ਤਾਂ ਪੰਜਾਬ ਸਰਕਾਰ ਯਾਨੀ ਕਿ ਵੀ ਜੇ ਚਾਹੁੰਦੀ ਹੈ ਵੀ ਉਹਨੂੰ ਪਤਾ ਹੈ ਵੀ ਜੇਕਰ ਅਸੀਂ ਸਕੀਮਾਂ ਦਾ ਫਾਇਦਾ ਦੇਵਾਂਗੇ, ਕਿਤੇ ਨਾ ਕਿਤੇ ਨਰਿੰਦਰ ਮੋਦੀ ਦਾ ਨਾਮ ਆਊਗਾ, ਤਾਂ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਸ ਸਕੀਮਾਂ ਤੋਂ ਵਾਂਝਾ ਰੱਖਿਆ ਹੋਇਆ ਹੈ। ਭਾਰਤੀ ਜਨਤਾ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਉਹ ਕੇਂਦਰ ਦੀਆਂ ਸਕੀਮਾਂ ਨੇ, ਉਹਨਾਂ ਦਾ ਫਾਇਦਾ ਦੇ ਰਹੀ ਹੈ ਆਮ ਲੋਕਾਂ ਨੂੰ। ਤਾਂ ਉਹਨਾਂ ਨੂੰ ਜਿਹੜੀ ਹੈਗਾ ਆਮ ਪਾਰਟੀ ਨੂੰ ਯਾਨੀ ਕਿ ਜਿਹੜਾ ਹੈਗਾ ਲੱਗ ਰਿਹਾ ਕਿਤੇ ਇਹ ਬੁਖਲਾਹਟ ਚ ਆ ਕੇ।
ਧਾਰ ਦਿਨੋਂ ਦਿਨ ਵੱਧ ਰਿਹਾ ਹੈ। ਉਹਦੇ ਚੱਕਰ 'ਚ ਜਿਹੜਾ ਹੈਗਾ ਜਨਤਾ ਪਾਰਟੀ ਜਿੱਥੇ ਵੀ ਯਾਨੀ ਕਿ ਵੀ ਲੋਕਾਂ ਨੂੰ ਯਾਨੀ ਕਿ ਕੈਂਪਾਂ ਨੂੰ ਧੱਕੇ ਨਾਲ ਉੱਥੋਂ ਸਮਾਨ ਵੀ ਚੱਕਿਆ ਗਿਆ, ਉੱਥੋਂ ਸਾਡੇ ਸਾਰੇ ਲੀਡਰਾਂ ਨੂੰ ਹਰਾਸਮੈਂਟ ਕੀਤਾ ਗਿਆ ਔਰ ਸਾਰੇ ਜਿਹੜੇ ਵੱਡੇ ਕੋਈ ਹੋਰ ਵੀ ਲੀਡਰ ਸੀ ਜਿੱਥੇ ਸਾਰਿਆਂ ਨੂੰ ਕਿਤੇ ਕਿਤੇ ਸਭ ਨੂੰ ਨਜ਼ਰਬੰਦ ਕੀਤਾ ਗਿਆ। ਇਹ ਇੱਕ ਪੰਜਾਬ ਸਰਕਾਰ ਦੀ ਘਿਨਾਉਣੀ ਹਰਕਤ ਹੈ, ਜਿਹਦੇ ਨਾਲ ਕੋਈ ਆਮ ਲੋਕਾਂ ਨੂੰ ਯਾਨੀ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਦਬਣ ਵਾਲਾ ਨਹੀਂ ਹੈਗਾ। ਰਹੀ ਗੱਲ ਲੋਕਾਂ ਦੇ ਯਾਨੀ ਕਿ ਵੀ ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਉਹ ਸਾਡੇ ਅੱਜ ਵੀ ਕੈਂਪ ਜਿਹੜੇ ਹੈਗੇ ਨੇ, ਅੱਜ ਵੀ ਪਿੰਡ ਦੇ ਵਿੱਚ, ਇੱਕ ਪਿੰਡ ਦੇ ਵਿੱਚ ਕੈਂਪ ਜਿਹੜਾ ਹੈਗਾ ਸਾਡਾ ਚੱਲ ਰਿਹਾ ਹੈ ਔਰ ਇਹ ਕੈਂਪ ਲਗਾਤਾਰ ਸਾਡੇ ਲਗਾਤਾਰ ਚੱਲਣਗੇ। ਕਿਸੇ ਦੀ ਵੀ ਯਾਨੀ ਕਿ ਕੋਈ ਜ਼ਰੂਰਤ ਨਹੀਂ ਹੈਗੀ ਯਾਨੀ ਕਿ ਵੀ ਕੈਂਪ ਨੂੰ ਰੋਕ ਸਕਣ, ਕਿਉਂਕਿ ਜਿਹੜੀ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਅਸੀਂ ਉਹਨਾਂ ਦਾ ਫਾਇਦਾ ਯਾਨੀ ਕਿ ਹੈਗਾ ਆਮ ਲੋਕਾਂ ਨੂੰ ਦੇਣਾ ਹੀ ਦੇਣਾ ਹੈ। ਹੈਗੇ ਨੇ, ਸਾਨੂੰ ਹਜੇ ਤੱਕ ਕੋਈ ਸਮਾਨ ਸਾਡਾ ਵਾਪਸ ਨਹੀਂ ਦਿੱਤਾ ਹੈਗਾ। ਸਾਡੇ ਲੈਪਟਾਪ, ਪ੍ਰਿੰਟਰ, ਕਈ ਸਮਾਨ ਯਾਨੀ ਕਿ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਸੀ ਯਾਨੀ ਕਿ ਟੈਬ ਸੀ, ਸਾਰਾ ਸਮਾਨ ਜਿਹੜਾ ਹੈਗਾ ਪੁਲਿਸ ਉੱਥੇ ਧੱਕੇ ਨਾਲ ਜਿਹੜਾ ਹੈਗਾ ਚੱਕ ਕੇ ਲੈ ਕੇ ਆਈ ਹੈ। ਇਸ ਨੂੰ ਅਸੀਂ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ।